ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਨਵੰਬਰ ਦੇ ਵਿੱਚ ਗਏ ਸੀ ਜੀ ਸ੍ਰੀਨਗਰ, ਲੇਹ ਲਦਾਖ, ਤੇ ਇਹ ਹੈਗਾ ਜੀ ਜੋਜੀਲਾ। ਜੋਜੀਲਾ ਟੂਰਿਸਟ ਪੁਆਇੰਟ ਆ ਜੀ। ਬਹੁਤ ਲੋਕ ਟੂਰਿਸਟ ਇੱਥੇ ਸਪੈਸ਼ਲੀ ਜੋਜੀਲਾ ਆਉਂਦੇ ਆ ਘੁੰਮਣ ਫਿਰਨ, ਤੇ ਬੜਾ ਵਧੀਆ ਏਰੀਆ, ਸ਼ਾਂਤ, ਖੂਬਸੂਰਤ। ਪਹਾੜੀਆਂ ਦੇ ਉੱਤੇ ਚਿੱਟੀ ਚਿੱਟੀ ਬਰਫ਼ ਚਾਦਰ ਦੀ ਤਰ੍ਹਾਂ ਵਿਛੀ ਹੋਈ ਬੜੀ ਮਨਮੋਹਿਤ ਲੱਗਦੀ ਹੈਗੀ, ਬਹੁਤ ਖੂਬਸੂਰਤ ਲੱਗਦੀ ਆ ਜੀ। ਤੇ ਆਪਾਂ ਗਏ ਤੀ ਲੇਹ ਲਦਾਖ, ਤੇ ਰਾਸਤੇ 'ਚ ਜੋ ਜੋ ਨਜ਼ਾਰੇ ਆਏ, ਆਪਾਂ ਕੈਮਰੇ ਦੇ ਅੱਖ ਦੇ ਵਿੱਚ ਕੈਦ ਕਰਦੇ ਗਏ। ਜੋ ਜੋ ਪਲ ਵਧੀਆ ਲੱਗੇ, ਉਹਨਾਂ ਨੂੰ ਆਪਾਂ ਕੈਮਰੇ 'ਚ ਕੈਦ ਕੀਤਾ। ਦੇਖੋ, ਬਰਫ਼ ਨਾਲ ਢਕੀਆਂ ਪਹਾੜੀਆਂ ਤੇ ਕਿੰਨੀਆਂ ਖੂਬਸੂਰਤ ਲੱਗਦੀਆਂ, ਤੇ ਬੜੀਆਂ ਸੋਹਣੀਆਂ ਪਹਾੜੀਆਂ। ਬਹੁਤ ਟੂਰਿਸਟ ਆਉਂਦੇ ਆ ਇੱਥੇ, ਬਹੁਤ ਲੋਕ ਘੁੰਮਣ ਫਿਰਨ ਆਉਂਦੇ ਆ। ਜਾਣੀ ਮੇਨ ਪੁਆਇੰਟ ਆ ਟੂਰਿਸਟਾਂ ਦਾ ਜੋਜੀਲਾ, ਕਿਉਂਕਿ ਇੱਥੇ ਬਰਫ਼ ਸਭ ਤੋਂ ਪਹਿਲਾਂ ਪੈਂਦੀ ਆ। ਨਵੰਬਰ ਦੇ ਵਿੱਚ ਉਰੇ ਬਰਫ਼ ਪੈਣੀ ਸ਼ੁਰੂ ਹੋ ਜਾਂਦੀ ਆ। ਤੇ ਬਹੁਤ ਵਧੀਆ, ਬਹੁਤ ਸੋਹਣਾ ਏਰੀਆ। ਨਾ ਤਾਂ ਉਰੇ ਕੋਈ ਜ਼ਿਆਦਾ ਖਤਰੇ ਵਾਲਾ ਕੋਈ ਏਰੀਆ ਹੈਗਾ, ਨਾ ਉਰੇ ਜ਼ਿਆਦਾ ਕੋਈ ਬਾਹਲੀਆਂ ਡੂੰਘੀਆਂ ਖੱਡਾਂ ਨੇ।